ਭਾਜੀ, ਮੈਂ ਅਮਰਜੀਤ ਕੇ ਘਰ ਜਾਣਾ ਸੀ।
ਭਾਜੀ, ਮੈਂ ਇੱਥੇ ਨਵਾਂ ਆਇਆ, ਮੈਨੂੰ ਨਹੀਂ ਪਤਾ। ਭਾਜੀ ਹੁਣੀ ਪਿੱਛੋਂ ਨਾ ਪੁੱਛ ਲਓ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਅਮਰਜੀਤ ਕੇ ਘਰ ਜਾਣਾ ਸੀ, ਉਹਨਾਂ ਦਾ ਘਰ ਕਿੱਥੇ ਆ?
ਅਮਰਜੀਤ ਕੇ ਘਰ ਬਾਅਦ ਚ ਚੱਲ ਜਾਈ, ਦੁਪਹਿਰ ਦਾ ਟਾਈਮ ਹੋਇਆ, ਰੋਟੀ ਖਾ ਕੇ ਜਾਈਂ। ਬਹਿ ਜਾ, ਆ ਜਾ ਇੱਥੇ ਬੈਠ।
ਚਲੋ ਭਾਜੀ, ਜੇ ਤੁਸੀਂ ਮਾਣ ਨਾ ਕਹਿੰਦੇ ਤਾਂ ਦੋ ਰੋਟੀਆਂ ਖਾ ਹੀ ਲੈਨੇ ਆ।
ਚਲ ਆ ਜਾ, ਅੰਦਰ ਬੈਠ ਕੇ ਰੋਟੀ ਖਾਣੇ ਆ। ਅਮਨ ਪੁੱਤ, ਰੋਟੀ ਪਾ ਕੇ ਲਈ। ਅਮਨ ਪੁੱਤ, ਰੋਟੀ ਲਿਆ, ਭਾਈ ਨੂੰ ਰੋਟੀ ਖਿਲਾਈਏ।
ਡੈਡੀ ਜੀ, ਸਬਜ਼ੀ ਰੱਖੋ, ਮੈਂ ਫੁਲਕੇ ਲਾ ਕੇ ਲਿਆਈ। ਆ ਲਓ ਡੈਡੀ ਜੀ ਫੁਲਕੇ।
ਆ ਪੁੱਤ, ਸਬਜ਼ੀ ਵੀ ਲਿਆ, ਸਬਜ਼ੀ ਖਾ ਗਿਆ।
ਆ ਲਓ ਡੈਡੀ ਜੀ।
ਆ ਪੁੱਤ, ਦੋ ਰੋਟੀਆਂ ਹੋਰ ਲੈ ਕੇ ਆ।
有人，
ਕੁੜੀਏ, ਰੋਟੀ ਤੇ ਸਬਜ਼ੀ ਇਕੱਠੀਆਂ ਲੈ ਕੇ ਆ।
No, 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 no.
ਇਹ ਤਾਂ ਕਹਿੰਦੇ ਦੋ ਹੀ ਰੋਟੀਆਂ ਖਾਣੀਆਂ ਤੇ ਦੋ ਦੋ ਕਰਕੇ ਕਿੰਨੀਆਂ ਖਾ ਗਿਆ ਰੋਟੀਆਂ।
ਚੰਗਾ ਭਾਜੀ, ਮੈਂ ਚੱਲਦਾ ਵਾਂ।
ਉਹ ਪਾਣੀ ਤਾਂ ਪੀ ਲਾ।
ਪਾਣੀ ਮੈਂ ਭਾਜੀ ਆਉਂਦੀ ਵਾਰੀ ਪੀਵਾਂਗਾ।
有人。
ਜਾ ਭਰਾਵਾ, ਮੁੜ ਕੇ ਨਾ ਆਵੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਦੇਰ ਤੋਂ ਤੁਹਾਡੀ ਵੇਟ ਕਰਦੇ ਪਏ, ਬੜੇ ਲੇਟ ਹੋ ਗਏ ਤੁਸੀਂ।
ਰੇਲਵੇ ਫਾਟਕ ਲੱਗਾ ਸੀ, ਇਸ ਕਰਕੇ ਲੇਟ ਹੋ ਗਏ।
ਅਮਨ, ਜਾ ਪੁੱਤ, ਕੁਝ ਖਾਣ ਵਾਸਤੇ ਲੈ ਕੇ ਆ।
ਹਾਂਜੀ।
ਰੱਖ ਦੇ ਬੇਟਾ।
ਭਾਜੀ, ਕਾਰੋਬਾਰ ਕੀ ਹੈ ਮੁੰਡੇ ਦਾ?
ਡੈਡੀ ਜੀ, ਤੁਸੀਂ ਕੀ ਦੱਸਣਾ, ਮੈਂ ਦੱਸਦਾ ਸਾਡਾ ਕਾਰੋਬਾਰ ਕੀ ਆ। ਸਾਡਾ ਕਾਰੋਬਾਰ ਬਹੁਤ ਆ। ਜਦੋਂ ਲੋਕੀ ਪੁੱਛਦੇ ਆ ਜ਼ਮੀਨ ਦਾ ਹੀ ਇਕੱਲਾ ਪੁੱਛਦੇ ਵੀ ਜ਼ਮੀਨ ਕਿੰਨੀ ਆ, ਕਦੇ ਨਹੀਂ ਕਿਸੇ ਨੇ ਜ਼ਮੀਨ ਤੋਂ ਉੱਪਰ ਪੁੱਛਿਆ। ਸਾਡੇ ਦਸ ਕਿੱਲੇ ਆ, ਅਸੀਂ ਘਰੋਂ ਬਹੁਤ ਸੌਖੇ ਆ। ਤੁਹਾਡੀ ਕੁੜੀ ਰਾਜ ਕਰੇਗੀ।
ਜੇ ਸਾਡੀ ਕੁੜੀ ਰਾਜ ਕਰੇਗੀ, ਸਾਨੂੰ ਹੋਰ ਕੀ ਚਾਹੀਦਾ ਆ?
ਮੰਮੀ, ਮੈਨੂੰ ਤੇ ਅੱਗੇ ਬੜਾ ਸ਼ੌਂਕ ਸੀ ਸਰਦਾਰਨੀ ਬਣਨ ਦਾ।
ਜੇ ਤੁਹਾਨੂੰ ਰਿਸ਼ਤਾ ਮਨਜ਼ੂਰ ਆ ਤੇ ਸਾਨੂੰ ਕਾਹਦਾ ਇਤਰਾਜ਼ ਆ? ਕੁੜੀ ਨੂੰ ਚੁੰਨੀ ਚੜਾਵਾ ਕਰੋ, ਅਸੀਂ ਨਾਲ ਹੀ ਲੈ ਜੰਨੇ ਆ।
ਮੈਂ ਕਿਹਾ ਜੀ, ਅੱਜ ਆਪਾਂ ਸ਼ਹਿਰ ਚੱਲਦੇ ਆਂ, ਸ਼ਾਪਿੰਗ ਕਰਕੇ ਆਉਨੇ ਆ। ਜੋ ਕੁਝ ਲੈਣਾ ਤੁਸੀਂ ਲੈ ਲਿਓ।
ਨਹੀਂ ਜੀ, ਪਹਿਲਾਂ ਤੁਸੀਂ ਮੈਨੂੰ ਸ਼ਾਪਿੰਗ ਰਹਿਣ ਦਿਓ ਤੇ ਕਿੱਲੇ ਦਿਖਾ ਕੇ ਲੈ ਕੇ ਆਓ। ਉੱਥੇ ਜਾ ਕੇ ਮੈਂ ਆਪਣੀਆਂ ਸਹੇਲੀਆਂ ਨੂੰ ਸਾੜਾਂਗੀ, ਸਰਦਾਰਨੀ ਬਣ ਬਣ ਰੀਲਾਂ ਪਾਵਾਂਗੀ।
ਚੱਲ ਫਿਰ ਤੈਨੂੰ ਕਿੱਲੇ ਵਿਖਾ ਹੀ ਲਿਆਵਾਂ।
ਆ ਅਮਨ, ਤੈਨੂੰ ਕਿੱਲੇ ਦਿਖਾਵਾਂ, ਚੱਲ ਆ ਜਾ। ਆ ਦੇਖ, ਇੱਕ ਦੋ ਤਿੰਨ ਚਾਰ ਪੰਜ, ਪੰਜ ਕਿੱਲੇ ਆਈ, ਪੰਜਾਂ ਤੇ ਉਹ ਮੱਝਾਂ ਬੱਝੀਆਂ ਈ।
ਹੈਂ? ਆ ਕਿੱਲੇ?
有人。